ਹਾਂਜੀ, ਬਹੁਤ ਬਹੁਤ ਧੰਨਵਾਦ ਬਲਰਾਜ ਜੀ। ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅ, ਅੱਜ ਦਾ ਜਿਵੇਂ ਦੱਸਿਆ ਬਲਰਾਜ ਜੀ ਨੇ ਕਿ ਟਾਪਿਕ ਮੈਂ ਚੁਣਿਆ ਹੈ ਜਾਂ ਲੱਭਾ ਹੈ ਕਿ ਅਕਾਲ ਸੈਨਾ। ਪਹਿਲਾ ਤਾਂ ਮੇਰਾ ਛੋਟਾ ਜਿਹਾ ਸਵਾਲ ਹੈ ਜੀ, ਕਿੰਨੇ ਕੁ ਆਪਣੇ ਸੰਗਤ ਦੇ ਵਿੱਚੋਂ ਅਕਾਲ ਸੈਨਾ ਬਾਰੇ ਅ, ਜਾਣਕਾਰੀ ਹੈ ਕੁਛ? ਕੋਈ ਜਾਣਕਾਰੀ, ਕਦੋਂ ਬਣੀ, ਕੀ ਹੋਇਆ?
ਅਹ ਗੁਰੂ ਸਾਹਿਬ ਦੀ ਜਿਹੜੀ ਅਕਾਲ ਪੁਰਖ ਦੀ ਫੌਜ ਜਿਹੜਾ ਲਫ਼ਜ਼ ਹੈ ਉਹ ਤਾਂ ਜ਼ਰੂਰ ਸੁਣੀਦਾ ਹੈ, ਪਰ ਅਕਾਲ ਸੈਨਾ ਜਿਹੜੀ ਹੈ ਉਹ ਮੈਂ ਪਹਿਲੀ ਵਾਰੀ ਸੁਣੀ ਹੈ।
ਹਾਂਜੀ।
ਹੋਰ ਸੰਗਤ ਚੋਂ ਅਗਰ ਕਿਸੇ ਦਾ ਕੋਈ ਵਿਚਾਰ ਹੈ ਤੇ ਜ਼ਰੂਰ ਆਪਣਾ ਦੱਸ ਸਕਦੇ ਨੇ।
ਮੈਂ ਚਲੋ ਆਪਾਂ ਅੱਜ ਦੇਖਦੇ ਹਾਂ ਜੀ ਕਿ ਕਦੋਂ ਬਣੀ ਆ ਤੇ ਕੀ ਹੋਇਆ ਸਾਰਾ। ਅਹ ਇਕਾਈ ਦੇ ਅਕਾਲ ਸੈਨਾ ਦੇ ਵਿੱਚ ਅਹ, ਪਹਿਲਾਂ ਡੈਫੀਨੇਸ਼ਨ ਹੈ ਕੀ ਆ, ਨਿਸ਼ਾਨ ਸਾਹਿਬ ਇਹਦਾ ਕਿਹੜੇ ਕਿਹੜੇ ਆ, ਕਾਰਨ ਕਿਉਂ ਹੋਇਆ ਤੇ ਉਦੇਸ਼, ਸਥਾਪਨਾ, ਅਗਵਾਈ, ਸਮਾਂ ਰੇਖਾ ਕਿੰਨੇ ਟਾਈਮ ਤੇ ਸੀ ਤੇ ਧਰਮ ਯੁੱਧ ਕਿੰਨੇ ਹੋਏ, ਵਿਰਾਸਤ ਤੇ ਇਹਦੇ ਬਾਰੇ ਫਿਰ ਸਾਰਾਂਸ਼ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਜੀ ਕਿ ਹੈ ਕੀ ਅਕਾਲ ਸੈਨਾ ਸੀ। ਇਹਨੂੰ ਅਕਾਲ ਸੈਨਾ ਜਾਂ ਅਮਰ ਦੀ ਫੌਜ, ਰੱਬ ਦੀ ਫੌਜ ਜਾਂ ਸਦੀਵੀ ਫੌਜ ਵੀ ਕਿਹਾ ਜਾਂਦਾ ਸੀ। ਜਾਂ ਔਰ ਇਹਨੂੰ ਅਕਾਲੀ ਦਲ, ਹੁਣ ਸਕਰੀਨ ਆ ਰਹੀ ਜੀ ਸਭ ਸਭ ਨੂੰ ਨਜ਼ਰ? ਹਾਂਜੀ, ਸਕਰੀਨ ਨਜ਼ਰ ਆ ਰਹੀ ਨਾ?
ਹਾਂਜੀ ਹਾਂਜੀ, ਆ ਰਿਹਾ ਜੀ ਬਿਲਕੁਲ।
ਹਾਂਜੀ, ਸਲਾਈਡ ਮੇਰੀ। ਹਾਂਜੀ ਹਾਂਜੀ, Thank you ਜੀ।
ਹਾਂਜੀ ਹਾਂਜੀ।
ਮੈਂ ਕਿਹਾ
ਸੈਕ ਤੁਸੀਂ ਸੈਕਿੰਡ ਸਲਾਈਡ ਤੇ ਹੋ।
ਹਾਂਜੀ, ਤੇ ਇਹਨੂੰ ਅਕਾਲੀ ਦਲ ਅਹ, ਵਜੋਂ ਵੀ ਜਾਣਿਆ ਜਾਂਦਾ ਸੀ। ਤੇ ਸਥਾਪਿਤ ਕੀਤੀ ਜੀ ਇਹ ਗੁਰੂ ਹਰਗੋਬਿੰਦ ਸਿੰਘ ਜੀ ਨੇ, ਅਹ, ਗੁਰੂ ਹ- ਹਰਗੋਬਿੰਦ ਜੀ ਨੇ। ਤੇ ਪਹਿਲੀ ਸਥਾਈ ਜਿਹੜੀ ਸਿੱਖ ਧਰਮ ਅਹ, ਸਿੱਖ ਧਰਮ ਦੀ ਫੌਜ ਇਹ ਪ- ਸਭ ਤੋਂ ਪਹਿਲੀ ਇਹ ਫੌਜ ਸੀ, ਜਿਹੜੀ ਫੌਜ ਸੀ ਸਿੱਖ ਧਰਮ ਦੀ। ਤੇ ਉਹਦੇ ਵਿੱਚ ਦੇਖਦੇ ਹਾਂ ਜੀ ਆਪਾਂ ਇਹਦੇ ਜਿਹੜੇ ਜੀ ਨਿਸ਼ਾਨ ਸਾਹਿਬ ਨੇ ਅਹ ਦੋ ਤਿੰਨ, ਜਿਹਦੇ ਇੱਕ ਅਹ, ਸ- ਸਿੱਖ ਬਸੰਤੀ ਪੀਲਾ ਨਿਸ਼ਾਨ ਸਾਹਿਬ ਹੈ, ਉਸ ਤੋਂ ਫਿਰ ਇਹ ਬਾਅਦ ਚ ਮੋਡੀਫਾਈ ਕਰਕੇ ਤੇ ਜਿਵੇਂ ਸੱਜੇ ਬੰਨੇ ਜਿਹੜਾ ਆ, ਇਹ ਇੱਕ ਉੱਥੋਂ ਪਿਕਚਰ ਹੈ, ਹਡਿਆਰਾ ਪਿੰਡ ਆ ਕੋਈ ਅਹ, ਲਾਹੌਰ ਜ਼ਿਲ੍ਹੇ ਦੇ ਵਿੱਚ, ਉੱਥੋਂ ਦੇ ਚਿੱਤਰ ਦੱਸਿਆ ਕਿਵੇਂ ਕਿ ਉਹਦੇ ਵਿੱਚ ਫਿਰ ਇਹ ਪਹਿਲਾਂ ਇੱਥੋਂ ਦੇ ਸਿਰਫ ਯੈਲੋ ਬਸੰਤੀ ਰੰਗ ਸੀ ਤੇ ਫਿਰ ਉਹਦੇ ਵਿੱਚ ਖੰਡਾ, ਖੰਜਰ ਤੇ ਢਾਲ ਦਾ ਇਹਦੇ ਨਾਲ ਇਹਦਾ ਵਿੱਚ ਵੀ ਇਨਕਲੂਡ ਕੀਤਾ ਗਿਆ। ਸੋ ਇਹ ਸੀ ਜੀ ਮੇਨ ਜਿਹੜਾ ਬਾਅਦ ਚ ਰਿਹਾ ਅਹ, ਨਿਸ਼ਾਨ ਸਾਹਿਬ। ਇੱਕ ਹੋਰ ਵੀ ਪ੍ਰਤੀਕ ਹੈ ਜੀ, ਅਹ, ਅਹ, ਇੱਥੇ ਦੇਖੋ ਸ਼ੇਰ ਦਿਖਾਇਆ ਤੇ ਨਾਲ ਕੁਝ ਹੋਰ ਪੜ੍ਹਨਾ ਤੇ ਮੈਨੂੰ ਵੀ ਨਹੀਂ ਆਉਂਦਾ ਜੀ। ਭੱਟੀ ਸਾਹਿਬ ਸੀਨੀਅਰ ਭਾਵੇਂ ਪੜ੍ਹ ਲੈਣ ਇਹਨੂੰ ਕੀ ਲਿਖਿਆ ਜੀ, ਤੇ ਹੋਰ ਮੈਨੂੰ ਤੇ ਨਹੀਂ ਆਉਂਦਾ ਜੀ ਕੀ ਹੈ ਇਹਦੇ 'ਚ ਲਿਖਿਆ। ਤੇ ਐਨੀਵੇ ਉਹਦੇ ਕਾਰਨ ਕੀ ਸੀ ਜੀ ਕਿ ਅਹ ਦੋ ਵੱਖ-ਵੱਖ ਵਿਚਾਰ ਨੇ। ਇੱਕ ਤੇ ਇੱਕ ਵਿਚਾਰ ਇਹ ਹੈ ਕਿ ਮੁਗਲ ਬਾਦਸ਼ਾਹ ਦਾ ਜਿਹੜਾ ਧਾਰਮਿਕ ਕੱਟੜਵਾਦ ਜਦੋਂ ਵਧਿਆ ਤੇ ਇਸ ਕਰਕੇ ਬਣੀ ਆ। ਇੱਕ ਵਿਚਾਰ ਇਹ ਹੈ ਕਿ ਸਿੱਖ ਧਰਮ ਵਿੱਚ ਜੰਗੀ ਪਰੰਪਰਾ ਜਿਹੜੀਆਂ ਸੀ ਨਾ, ਦੀਆਂ ਜੜ੍ਹਾਂ ਉਹ ਸ਼ੁਰੂ ਪਹਿਲਾਂ ਤੋਂ ਸਨ ਤੇ ਹਰ ਗੁਰੂ ਹਰਗੋਬਿੰਦ ਸਾਹਿਬ ਤੋਂ ਪਹਿਲਾਂ ਦੀਆਂ ਉਹ ਸ਼ੁਰੂ ਹੋ ਗਈਆਂ ਸੀ। ਸੋ ਇਹ ਦੋ ਡਿਫਰੈਂਟ ਵਿਚਾਰ ਨੇ ਆ ਕਾਰਨਾਂ ਦੇ ਬਾਰੇ। ਆਪਾਂ ਕੁਝ ਗੱਲਾਂ ਕਰਾਂਗੇ, ਕਾਰਨ ਕੀ ਹੋਰ ਅੱਗੇ ਕਿ ਕੀ ਹੋਏ ਜਾਂ ਮਤਲਬ ਇਮੀਡੀਏਟ ਜਾਂ ਪਹਿਲਾਂ ਦੇ। ਆਓ ਸਾਹਿਬ, ਜ਼ਿਆਦਾ ਗੱਲਾਂ ਤੇ ਇਸ ਦੇ ਬਾਰੇ ਜੀ ਜਿੰਨੀਆਂ ਮੈਂ ਗੱਲਾਂ ਕਰਨੀਆਂ ਨੇ, ਕਾਫੀ ਚੀਜ਼ਾਂ ਤੇ ਪਤਾ ਨੇ ਸੰਗਤ ਨੂੰ, ਲੇਕਿਨ ਇਹ ਆ ਕਿ ਇਹਦਾ ਨਾਂ ਤੇ ਜੋ ਵੀ ਆ, ਸੋ ਇਹਦੇ ਬਾਰੇ ਥੋੜ੍ਹੀ ਆਪਣੀ ਸ਼ਾਇਦ ਜਾਣਕਾਰੀ ਮੇਰੀ ਕੋਸ਼ਿਸ਼ ਆ ਕਿ ਹੋਰ ਜੇ ਮਿਲ ਸਕੇ ਤੇ। ਪਹਿਲਾਂ ਤੇ ਜੀ ਗੁਰੂ ਅਰਜਨ ਦੇਵ ਜੀ ਦੇ ਭਰਾ ਸੀ ਜਿਹੜੇ ਪ੍ਰਿਥੀ ਚੰਦ, ਆਪਾਂ ਉਹ ਸਾਰਿਆਂ ਨੂੰ ਪਤਾ ਨੇ। ਸੁਲੀ ਖਾਨ ਸੀ ਇੱਕ ਲੋਕਲ ਜਿਹੜਾ ਅਧਿਕਾਰੀ ਸੀ ਮੁਗਲ, ਉਹਨਾਂ ਨੂੰ ਸਿੱਖੀ, ਗੁਰੂ ਸਾਹਿਬ ਨੂੰ ਤੇ ਸਿੱਖੀ ਨੂੰ ਤਬਾਹ ਕਰਨ ਵਾਸਤੇ ਉਕਸਾਇਆ। ਸੁਲੀ ਖਾਨ ਨੇ ਇਹ ਇੱਕ ਬਹਾਨਾ ਬਣਾਇਆ ਕਿ ਮੈਂ ਉਹ ਅੰਮ੍ਰਿਤਸਰ ਵਿਖੇ ਸਿੱਖਾਂ ਵਿਰੁੱਧ ਛੋਟੀ ਜਿਹੀ ਟੁਕੜੀ ਦੀ ਅਗਵਾਈ ਕਰਨ ਨੂੰ ਟੈਕਸ ਮਤਲਬ ਜਿਹੜਾ ਨਾ ਉਹ ਉਗਰਾਹੁਣ ਵਾਸਤੇ ਜਾ ਰਿਹਾ। ਸੋ ਉਹਨੇ ਇੱਕ ਕਿਸਮ ਦੀ ਫੌਜ ਲਈ ਛੋਟੀ ਟੁਕੜੀ ਤੇ ਅੰਮ੍ਰਿਤਸਰ ਤੇ ਉਹਨੇ ਹਮਲਾ ਇੱਕ ਕਿਸਮ ਦਾ ਕੀਤਾ। ਤੇ ਇਸ ਨੂੰ ਆਪਣੀ ਸਥਾਨਕ ਨਿਵਾਸੀਆਂ ਦੀ, ਤਾਂ ਕਿ ਉੱਥੇ ਲੜਾਈ ਨਾ ਹੋਵੇ, ਉਹਦਾ ਧਿਆਨ ਰੱਖਦਿਆਂ ਗੁਰੂ ਹਰ ਅਰਜਨ ਦੇਵ ਜੀ ਨੇ ਸ਼ਹਿਰ ਛੱਡ ਕੇ ਤੇ ਵਡਾਲੀ ਚਲੇ ਗਏ, ਫਿਰ ਉੱਥੋਂ ਰੌੜ ਚਲੇ ਗਏ। ਵਡਾਲੀ ਨੂੰ ਡਾਕੂਆਂ ਦੁਆਰਾ ਲੁੱਟਣ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਵਾਪਸ ਆਏ ਤੇ ਸਥਾਨਕ ਨਿਵਾਸੀਆਂ ਦੀ ਦੋ ਸਾਲ ਉੱਥੇ ਰਹੇ। ਸੋ ਇਹ ਥੋੜ੍ਹੀ ਜਿਹੀ ਹੈ ਜੀ। ਦੂਸਰਾ ਕਾਰਨ, ਅੱਛਾ ਇਹ ਹੁਣ ਇੱਕ ਕਾਰਨ ਇਹ ਵੀ ਹੈ ਕਿ ਜਿਹੜਾ ਵਿਚਾਰ ਨੇ ਕਿ ਪਹਿਲਾਂ ਕਿ ਸ਼ੁਰੂ ਤੋਂ ਗੁਰੂ ਅਰਜਨ ਦੇਵ ਗੁਰੂ ਹਰਗੋਬਿੰਦ ਜੀ ਦੀ ਜਿਹੜੀ ਸਿਖਲਾਈ ਸੀ, ਜੰਗੀ ਸਿਖਲਾਈ ਸੀ, ਉਹ ਗੁਰੂ ਅਰਜਨ ਦੇਵ ਜੀ ਨੇ ਸ਼ੁਰੂ ਤੋਂ ਹੀ ਕਰਵਾਈ ਸੀ। ਮਤਲਬ ਉਹਨਾਂ ਨੇ ਆਪਣੀ ਜਦੋਂ ਆਪਣੀ ਗੁਰਗੱਦੀ ਦੇ ਦੌਰਾਨ ਹੀ ਉਹਨਾਂ ਨੂੰ ਸਾਰੀ ਉਹ ਆਪਾਂ ਨੂੰ ਉਹ ਵੀ ਕਾਫੀ ਪਤਾ ਸੰਗਤ ਨੂੰ। ਤੇ ਇਸੇ ਕਰਕੇ ਗੁਰਗੱਦੀ ਵੇਲੇ ਜਦੋਂ ਹਰਗੋਬਿੰਦ ਜੀ ਨੇ ਮੀਰੀ ਤੇ ਪੀਰੀ ਦੀਆਂ ਤਲਵਾਰਾਂ ਪਹਿਨੀਆਂ ਸਨ, ਕਿਉਂਕਿ ਗੁਰੂ ਹਰਗੋਬਿੰਦ ਗੋਬਿੰਦ ਜੀ ਨੂੰ ਉਸ ਵੇਲੇ ਜੋ ਵੀ ਜਿਵੇਂ ਗੁਰੂ ਅਰਜਨ ਦੇਵ ਜੀ ਨੇ ਜਾਂ ਜਿਵੇਂ ਉਸ ਵੇਲੇ ਸਿੱਖ ਸਨ, ਉਹਨਾਂ ਦੇ ਅਗਵਾਈ ਦੇ ਹਿਸਾਬ ਨਾਲ ਉਹਨਾਂ ਨੂੰ ਜੋ ਵੀ ਜਾਂ ਉਹਨਾਂ ਕਿਹਾ ਜਾਂ ਜੋ ਵੀ ਆ, ਤੇ ਉਹਨਾਂ ਦੇ ਹਿਸਾਬ ਨਾਲ ਫਿਰ ਉਹਨਾਂ ਨੇ ਉਹ ਸ਼ੁਰੂ ਹੋਇਆ।
ਗੁਰੂ ਹਰਗੋਬਿੰਦ ਜੀ ਦਾ ਮੰਨਣਾ ਇਹ ਸੀ ਕਿ ਸਿੱਖ ਧਰਮ ਲਈ ਸਿਰਫ ਅਧਿਆਤਮਿਕ ਕੰਮਾਂ ਤੱਕ ਹੀ ਸੀਮਿਤ ਨਾ ਰਹਿ ਕੇ ਜੰਗੀ ਸ਼ਕਤੀ ਅਤੇ ਸੰਸਾਰਕ ਅਧਿਕਾਰ ਵੀ ਬਹੁਤ ਜ਼ਰੂਰੀ ਹਨ। ਜਿਹੜਾ ਕਿ ਜਿਵੇਂ ਹੋਰ ਭਗਤ ਹੋਏ ਨੇ ਕਾਫੀ, ਲੇਕਿਨ ਉਹ ਉਹ ਅਧਿਆਤਮਿਕ ਤੌਰ ਤੇ ਰਹੇ ਤੇ ਉਹ ਜਿਵੇਂ ਆਪਣੇ ਕਬੀਰ ਸਾਹਿਬ ਨੇ, ਹੋਰ ਨੇ, ਲੇਕਿਨ ਉਹਨਾਂ ਦਾ ਕੋਈ ਫਿਰ ਉਹ ਸਿਸਟਮ ਐਸਟੈਬਲਿਸ਼ ਨਹੀਂ ਹੋਇਆ। ਤੇ ਉਹਦੇ ਵਿੱਚ ਦੇਖੋ ਕਿ ਆਪਾਂ ਦੇ ਜੋ ਵੀ ਫਿਰ ਕਿਉਂਕਿ ਬਾਕੀ ਕੰਮ ਵੀ ਸ਼ੁਰੂ ਹੋਏ ਤੇ ਇਸ ਕਰਕੇ ਸਿੱਖ ਧਰਮ ਜਿਹੜਾ ਅੱਗੇ ਕਾਫੀ ਤੱਕ ਚੱਲ ਸਕਿਆ। ਇਹ ਵੀ ਕਾਰਨ ਦੇ ਵਿੱਚ ਹੀ ਹੈ ਕਿ ਗੁਰੂ ਹਰਗੋਬਿੰਦ ਜੀ ਨੂੰ ਗੁਰੂ ਅਰਜਨ ਦੇਵ ਜੀ ਦੇ ਲੱਗੇ ਜੁਰਮਾਨੇ ਦੇ ਬਕਾਏ ਕਾਰਨ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦੀ ਬਣਾਇਆ ਗਿਆ। ਉਹਨਾਂ ਦਾ ਉਹ ਇਹ ਵੀ ਕਾਰਨ ਸੀ ਕਿ ਸ਼ਹਿਨਸ਼ਾਹ ਸ਼ਾਹਜਹਾਂ ਦਾ ਜਿਹੜੇ ਅਧਿਕਾਰੀਆਂ ਨਾਲ ਹਥਿਆਰਬੰਦ ਟਕਰਾਅ ਹੋਇਆ, ਉਹਨਾਂ ਦੀ ਚੱਕ ਰਾਮਦਾਸਪੁਰ ਤੇ ਜਲੰਧਰ ਦੁਆਬ ਵਿੱਚ ਕਰਤਾਰਪੁਰ ਜਾਣਾ ਪਿਆ ਉਹਨਾਂ ਨੂੰ। ਇਸ ਕਰਕੇ ਉੱਥੇ ਹੀ ਉਹਨਾਂ ਨੂੰ ਫਗਵਾੜਾ, ਫਿਰ ਅੜਿੱਕੇਦਾਰ ਪਹਾੜੀ ਮੁਖੀ ਤਾਰਾ ਚੰਦ ਦੇ ਇਲਾਕੇ ਵਿੱਚ ਕੀਰਤਪੁਰ ਜਾਣ ਤੋਂ ਪਹਿਲਾਂ ਕਾਫੀ ਲੜਾਈਆਂ ਲੜਨੀਆਂ ਪਈਆਂ। ਇਸ ਤਰ੍ਹਾਂ ਜਿਹੜਾ ਹੈ ਕਿ ਇਹ ਲੱਗਦਾ ਹੈ ਕਿ ਮੁਗਲ ਬਾਦਸ਼ਾਹ ਨੇ ਦਾ ਜਿਹੜਾ ਰਵੱਈਆ ਸੀ ਗੁਰੂਆਂ ਪ੍ਰਤੀ, ਇਸ ਵਿੱਚ ਤਬਦੀਲੀ ਆ ਗਈ ਔਰ ਇਹਦੇ ਕਰਕੇ ਬਹੁਤ ਕਾਫੀ ਸਬੂਤ ਨੇ, ਇਹ ਆਪਾਂ ਨੂੰ ਸੰਗਤ ਨੂੰ ਕਾਫੀ ਪਤਾ ਹੀ ਆ। ਸੋ ਇਹ ਸੀ ਜੀ ਕੁਝ ਕਾਰਨ ਕਿ ਕਿਉਂ ਇੱਕ ਜਿਹੜੀ ਅਕਾਲ ਸੈਨਾ ਜਾਂ ਇਹ ਬਣਾਈ ਗਈ। ਤੇ ਉਹਦੇ ਉਦੇਸ਼ ਕੀ ਸੀ ਜੀ ਕਿ ਮੈਂ ਪਹਿਲਾਂ ਵੀ ਜਿਵੇਂ ਥੋੜ੍ਹਾ ਜਿਹਾ ਮੈਂਸ਼ਨ ਕੀਤਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਨੇ ਮਹਿਸੂਸ ਕੀਤਾ ਕਿ ਸਿੱਖਾਂ ਦੀਆਂ ਪਵਿੱਤਰ ਜ਼ਿੰਮੇਵਾਰੀਆਂ ਜਿਹੜੀਆਂ ਸਿਰਫ ਧਾਰਮਿਕ ਮਾਮਲਿਆਂ ਤੱਕ ਹੀ ਸੀਮਿਤ ਨਹੀਂ ਰਹਿਣੀਆਂ ਚਾਹੀਦੀਆਂ, ਸਿੱਖਾਂ ਨੂੰ ਰਾਜਨੀਤਿਕ ਸਥਿਤੀਆਂ ਨਾਲ ਨਜਿੱਠਣ ਅਨੁਕੂਲ ਬਣਾਉਣ ਲਈ ਫੌਜੀਕਰਨ ਕੀਤਾ ਜਾਣਾ ਚਾਹੀਦਾ ਹੈ। ਸੋ ਇਹਦਾ ਇਹ ਸੀ ਇੱਕ ਤੇ ਅਕਾਲ ਸੈਨਾ ਦੇ ਸਿਪਾਹੀ ਜ਼ੁਲਮ ਤੇ ਜ਼ਾਲਮ ਨਾਲ ਲੜਨਗੇ, ਇਹ ਸੀ ਉਦੇਸ਼। ਜਾਨ ਦਾ ਜੋਖਮ ਡਰ ਤਿਆਗ ਕੇ ਧਾਰਮਿਕਤਾ ਦੇ ਆਪਣੇ ਮਜ਼ਬੂਤ ਸਿਧਾਂਤਾਂ ਲਈ ਦੀ ਰੱਖਿਆ ਕਰਨਗੇ, ਕਿਉਂਕਿ ਜੇ ਤੁਸੀਂ ਆਪਣੀ ਰੱਖਿਆ ਨਹੀਂ ਕਰ ਸਕਦੇ ਤੇ ਇਹ ਜਿਹੜੀ ਅਸਲੀਅਤ ਆ ਸੰਸਾਰ ਦੀ, ਤੇ ਤੁਸੀਂ ਆਪਣੇ ਜਿਹੜੇ ਪ੍ਰਿੰਸੀਪਲ ਨੇ ਉਹਨਾਂ ਦੀ ਰੱਖਿਆ ਵੀ ਨਹੀਂ ਕਰ ਸਕਦੇ। ਅਕਾਲ ਤਖਤ ਤੇ ਅਕਾਲ ਸੈਨਾ ਦੇ ਉਦੇਸ਼ ਸਿੱਖੀ ਪ੍ਰਮਾਣਿਤ ਵਿਸ਼ਵਾਸ ਤੇ ਸਾਰੇ ਉਦੇਸ਼ਾਂ ਦੀ ਰੱਖਿਆ ਕਰਨਾ ਸੀ। ਸੋ ਇਹਦਾ ਉਦੇਸ਼ ਇਹੋ ਹੀ ਸੀ ਕਿ ਜਿਨ੍ਹਾਂ ਦੇ ਵੀ ਅਕਾਲ ਤਖਤ ਤੇ ਜਾਂ ਸਿੱਖੀ ਦੇ ਪ੍ਰਵਾਨਿਤ ਵਿਸ਼ਵਾਸ ਤੇ ਸਾਰੇ ਉਦੇਸ਼ਾਂ ਦੀ ਰੱਖਿਆ ਕਰਨੀ, ਇਹ ਇਹਦਾ ਆਬਜੈਕਟਿਵ ਸੀ। ਸਥਾਰਾ ਸਥਾਪਨਾ ਜੀ ਜਿੱਥੋਂ ਸ਼ੁਰੂ ਹੋਈ, ਜਦੋਂ ਅਕਾਲ ਤਖਤ ਬਣਿਆ ਜਿਵੇਂ, ਤੇ ਉਸ ਤੋਂ ਫਿਰ ਉਹ ਸਿੱਖ ਇਕੱਠ ਲਈ ਇੱਕ ਸਥਾਨ ਬਣ ਗਿਆ ਸਿੱਖਾਂ ਦੇ ਲਈ।
ਇਸ ਇੱਥੇ ਇਹ ਵੀ ਆਪਾਂ ਨੂੰ ਸੰਗਤ ਨੂੰ ਕ- ਕ- ਪਤਾ ਹੈ ਕਿ ਦਰਬਾਰ ਸਾਹਿਬ ਵਿੱਚ ਇੱਕ ਗਾ- ਰਾਜੇ ਵਾਂਗ ਨਿਆਂ ਕੀਤਾ ਗੁਰੂ ਸਾਹਿਬ ਨੇ, ਗੁਰੂ ਹਰਗੋਬਿੰਦ ਜੀ ਨੇ, ਤੇ ਹਥਿਆਰਾਂ, ਘੋੜੇ, ਤੋਹਫੇ ਸਵੀਕਾਰ ਕੀਤੇ ਅਤੇ ਸਨਮਾਨ ਤੇ ਸਜ਼ਾ ਵੀ ਦਿੱਤੀਆਂ। ਅਕਾਲ ਤਖਤ ਨੂੰ ਸਾਹਿਬ ਦੀ ਇਸ ਫੌਜ ਨੂੰ ਅਕਾਲ ਸੈਨਾ, ਅਮਰ ਫੌਜ, ਯੋਧਿਆਂ ਨੂੰ ਅਕਾਲੀ ਦਲ, ਅ, ਅਕਾਲੀ ਅਮਰ, ਅਕਾਲੀ ਦਾ ਅਸਲ ਜਿਹੜਾ ਮਤਲਬ ਹੈ ਅਮਰ ਕਹਿਣ ਕਹਿਣ ਲੱਗ ਪਏ। ਸੋ ਇਹ ਸੀ ਜੀ ਪਹਿਲਾ ਸਟੈਪ ਤੇ ਗੁਰੂ ਹਰਗੋਬਿੰਦ ਜੀ ਨੇ ਕੀਤੀ, ਜਿਵੇਂ ਮੈਂ ਪਹਿਲਾਂ ਵੀ ਮੈਂਸ਼ਨ ਕੀਤਾ। ਮੁੱਖ ਦਫ਼ਤਰ ਜਿਹੜਾ ਸੀ ਅਕਾਲ ਬੁੰਗਾ ਸੀ ਅੰਮ੍ਰਿਤਸਰ ਵਿੱਚ। ਸ਼ੁਰੂ ਵਿੱਚ ਅਕਾਲ ਸੈਨਾ, ਮੈਂ ਡੇਟਸ ਵੀ ਬਾਅਦ ਚ ਦਿਆਂਗਾ, ਕਿ ਇੱਕ ਪੁਲਿਸ ਫੋਰਸ ਸੀ ਸੀ ਜਿਹਦੇ ਵਿੱਚ ਜਿਵੇਂ ਪਹਿਲਾਂ ਵੀ ਮੈਂ ਥੋੜਾ ਜਿਹਾ ਅਮ, ਕੀਤਾ ਕਿਹਾ ਹੈ ਕਿ ਅ, ਗੁਰੂ ਸਾਹਿਬ ਜਿਹੜੇ ਕੋਈ ਸਿੱਖਾਂ ਦੇ ਜਿਹੜੇ ਮਸਲੇ ਆਪੋ ਵਿੱਚ ਆਪਸੀ ਮਸਲੇ ਸਨ, ਉਹਨਾਂ ਨੂੰ ਅ, ਉਹ ਐਜ਼ ਪੁਲਿਸ ਫੋਰਸ ਨਿਆਂ ਕਰਨ ਦੇ ਤਰੀਕੇ ਨਾਲ ਉਹ ਵਰਤਦੇ ਸੀ। ਫਿਰ ਗੁਰੂ ਗਵਾਲੀਅਰ ਦੇ ਕਿਲ੍ਹੇ ਤੋਂ ਜਦੋਂ ਰਿਹਾਈ ਹੋ ਗਈ ਉਹਨਾਂ ਦੀ, ਗੁਰੂ ਸਾਹਿਬ ਦੀ, ਫਿਰ ਇਹਨੇ ਫੌ- ਫੌਜ ਦਾ, ਸੈਨਾ ਜਾਂ ਫੌਜ ਦਾ ਰੂਪ ਧਾਰਨਾ ਸ਼ੁਰੂ ਕੀਤਾ। ਗੁਰੂ ਸਾਹਿਬ ਨੇ ਅੰਮ੍ਰਿਤਸਰ ਵਿੱਚ ਅਖਾੜਾ ਫੌਜੀ ਸਿਖਲਾਈ ਲਈ, ਜਿਹਨੂੰ ਰਣਜੀਤ ਅਖਾੜਾ ਕਿਹਾ ਜਾਂਦਾ ਸੀ, ਉਹ ਵੀ ਬਣਵਾਇਆ। ਸ਼ੁਰੂ ਵਿੱਚ ਇਹਦੇ ਵਿੱਚ ਸੱਤ ਅੱਠ ਸੌ ਘੋੜੇ, ਤਿੰਨ ਸ- ਅਹ ਪੰਜ ਤਿੰਨ ਤੋਂ ਪੰਜ ਸੌ ਘੋੜਸਵਾਰ, ਸੱਠ ਕੁ, ਮਤਲਬ ਇਹ ਨੰਬਰ ਜਿਹੜੇ ਨੇ ਹੁਣ ਐਗਜ਼ੈਕਟਲੀ ਕਿਵੇਂ ਨੇ ਇਹ it's hard to say, ਲੇਕਿਨ ਸੱਠ ਬੰਦੂਕਧਾਰੀ ਲਿਖਿਆ ਹੈ, ਸੱਠ ਤੋਪਾਂ ਸਨ ਤੇ ਬਾਅਦ ਬਾਅਦ ਵਿੱਚ ਇਹ ਗਿਣਤੀ ਜਿਹੜੀ ਨਾ ਇਹ ਫਿਰ ਵੱਧ ਗਈ। ਹੁਣ ਇਹਦੀ ਅਗਵਾਈ ਅਹ, ਜਿਹੜੀ ਹੈ, ਇਹ ਜਿਹੜੀ ਹੈ ਅਸਲ 'ਚ ਆਪਾਂ ਕਹਿ ਸਕਦੇ ਹਾਂ ਜੇ ਇਸ ਅਕਾਲ ਸੈਨਾ ਪੰਜ ਗੁਰੂ ਸਾਹਿਬਾਂ ਨੇ ਇਹਦੀ ਅਗਵਾਈ ਕੀਤੀ ਔਰ ਇਹ ਅਕਾਲ ਸੈਨਾ ਉਦੋਂ ਤੱਕ ਕਾਇਮ ਰਹੀ। ਬਾਅਦ 'ਚ ਵੀ ਮੈਂਸ਼ਨ ਹੋਰ ਕਰਾਂਗੇ, ਕਰ ਦੂੰ, ਅਹ, ਦੇਖਾਂਗੇ ਆਪਾਂ ਕਿ ਸੋਲਾਂ ਸੌ ਜਿੰਨਾ ਚਿਰ ਤੱਕ ਜਿਹੜੇ ਵੀ ਗੁਰੂ ਜਿਹੜੀ ਗ- ਗੁਰਗੱਦੀ ਤੇ ਸਨ, ਉਹ ਇਹਦੀ ਅਗਵਾਈ ਕਰਦੇ ਸੀ, ਨਾਲ ਉਹਨਾਂ ਦੇ ਹੋਰ ਕੁਝ ਜਥੇਦਾਰ ਵੀ ਹੁੰਦੇ ਸਨ, ਲੇਕਿਨ ਇਹ ਸਾਰੇ ਗੁਰੂ ਸਾਹਿਬਾਂ ਨੇ ਇਹਦੀ ਅਕਾਲ ਸੈਨਾ ਦੀ ਅਗਵਾਈ ਕੀਤੀ ਹੈ। ਅਹ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਜਿਹੜੀ ਖਾਲਸਾ ਪੰਥ ਸਾਜਣ ਤੋਂ ਪਹਿਲਾਂ ਅਕਾਲ ਫੌਜ ਜਿਹੜੀ ਬਣਾਈ ਆ ਜਾਂ ਖਾਲਸਾ ਫੌਜ ਬਣਾਉਣ ਤੋਂ ਪਹਿਲਾਂ ਇਹ ਸਾਰਾ ਅਕਾਲ ਸੈਨਾ ਦਾ ਸੈਨਾ ਦਾ ਹੀ ਸੀ ਜਿਹੜਾ ਜਿੰਨਾ ਵੀ ਕੰਮ ਚੱਲਦਾ ਸੀ। ਉਹ ਗੁਰੂ ਸਾਹਿਬ ਦੀ ਅਗਵਾਈ, ਫਿਰ ਅਗਵਾਈ ਵਾਸਤੇ ਕੁਝ ਉੱਘੇ ਜਥੇਦਾਰ ਨੇ, ਇਹਨਾਂ ਦੇ ਨਾਂ ਕਾਫੀ ਦੇ ਸੰਗਤ ਨੇ ਸੁਣੇ ਵੀ ਹੋਣੇ ਆ: ਬਿਧੀ ਚੰਦ ਛੀਨਾ, ਭਾਈ ਗੌਰਾ, ਬਾਬਾ ਪਰਾਗਾ, ਭਾਈ ਜੱਟੂ, ਭਾਈ ਪੇਡਾ, ਭਾਈ ਲੰਗਾਹ, ਭਾਈ ਜਾਤੀ ਮੱਲ, ਭਾਈ ਲੱਖੀ, ਰਾਏ ਜੋਧ, ਬਾਬਾ ਗੁਰਦਿੱਤਾ ਜੀ ਤੇ ਪੈਂਦੇ ਖਾਨ ਵੀ ਸੀ, ਜਿਹੜਾ ਕਿ ਬਾਅਦ ਵਿੱਚ ਮੁਗਲਾਂ ਨਾਲ ਅਹ, ਰਲ ਗਿਆ। ਇਹ ਵੀ ਸੰਗਤ ਨੂੰ ਕਾਫੀ ਅਮ, ਪੜ੍ਹਨ ਲਿਖਣ ਨੂੰ ਮਿਲ ਜਾਂਦਾ ਹੈ ਕਿ ਇਹ ਪੈਂਦੇ ਖਾਨ ਵੀ ਗੁਰੂ ਸਾਹਿਬ ਨਾਲ ਸੀ ਤੇ ਬਾਅਦ 'ਚ ਫਿਰ ਗੁਰੂ ਸਾਹਿਬ ਦੇ ਹੱਥੋਂ ਹੀ ਇਹਦੇ ਫਿਰ ਸ਼ਹੀਦੀ ਵੀ ਹੋਈ ਸੀ। ਸੋ ਇਹ ਸੀ ਜੀ ਕੁਛ ਜਿਹੜੇ ਕੁਛ ਹੋਰ ਵੀ ਜਥੇਦਾਰ, ਲੇਕਿਨ ਕੁਛ ਜਿਹੜੇ ਉੱਘੇ ਜਥੇਦਾਰ ਇਹ ਸਨ। ਤੇ ਕਦੋਂ ਬਣੀ ਇਹ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਪੰਦਰਾਂ ਜੂਨ ਇਹਦੀ ਜਿਹੜੀ ਆ ਸੋਲਾਂ ਸੌ ਛੇ ਤੋਂ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਤੱਕ। ਇਹਦਾ ਮਤਲਬ ਕਿ ਜਦੋਂ ਖਾਲਸਾ ਫੌਜ ਦੇ ਵਿੱਚ ਇੱਥੇ ਜਿਵੇਂ ਇੱਥੇ ਥੱਲੇ ਵੀ ਮੈਂ ਲਿਖਿਆ ਕਿ ਪਹਿਲਾਂ ਪੁਲਿਸ ਫੋਰਸ ਸੀ ਬਾਰਾਂ ਵਜੇ ਸੋਲਾਂ ਸੌ ਛੇ ਤੋਂ ਸੋਲਾਂ ਸੌ ਬਾਰਾਂ ਤੱਕ, ਫਿਰ ਇੱਕ ਸੈਨਾ ਬਣ ਗਈ, ਫੌਜ ਕਹਿ ਲਓ ਸੈਨਾ ਕਹਿ ਲਓ, ਓਰੀਜਨਲੀ ਸੈਨਾ ਹੀ ਲਿਖਿਆ ਸੀ ਇਸ ਕਰਕੇ। ਤੇ ਬਾਰਾਂ ਵਿੱਚ ਰਣਜੀਤ ਅਖਾੜੇ ਵਿੱਚ ਇਹਦੀ ਸਥਾਪਨਾ ਜਿਹੜੀ ਸੈਨਾ ਦੀ। ਖਾਲਸਾ ਫੌਜ ਵਿੱਚ ਲੀਨਤਾ ਹੋ ਗਈ ਤੇਰਾਂ ਅਪ੍ਰੈਲ ਨੂੰ। ਇਹ ਇਹਨੂੰ ਰਸਮੀ ਤੌਰ ਤੇ ਜਦੋਂ ਖਾਲਸਾ ਫੌਜ ਬਣੀ ਤੇ ਉਹਦੇ ਵਿੱਚ ਇਹਨੂੰ ਫਿਰ ਵਿੱਚ ਹੀ ਉਹਦੇ ਲੀਨ ਕਰ ਦਿੱਤਾ ਗਿਆ। ਸੋ ਇਹ ਜੀ ਇਹਦਾ ਟਾਈਮ ਲਾਈਨ, ਪੰਜ ਗੁਰੂ ਸਾਹਿਬ ਦੇ ਟਾਈਮ ਤੇ ਸੋਲਾਂ ਸੌ ਛੇ ਤੋਂ ਸੋਲਾਂ ਸੌ ਨੜਿਨਵੇਂ ਤੱਕ ਆਲਮੋਸਟ ਚੁਰਾਨਵੇਂ ਸਾਲ। ਇਹਦੇ ਦੌਰਾਨ ਜਿਹੜੇ ਅਕਾਲ ਸੈਨਾ ਦਾ ਯੁੱਧ ਜਿਹੜੇ ਆ, ਖੱਬੇ ਹੱਥ ਜਿਹੜੇ ਨੇ ਇਹ ਸਾਰੇ ਰੋਹਿਲਾ ਉੱਨੀ ਸੋਲਾਂ ਸੌ ਇੱਕੀ, ਸੋਲਾਂ ਸੌ ਅਠਾਈ ਤੀਹ, ਗੋਬਿੰਦਪੁਰ ਇਕੱਤੀ ਦੇ ਵਿੱਚ ਮਹਾਰਾਜ, ਅਪ੍ਰੈਲ ਚੌਂਤੀ ਦੇ ਵਿੱਚ ਅੰਮ੍ਰਿਤਸਰ ਦੀ ਲੜਾਈ, ਫਿਰ ਅਕਤੂਬਰ ਦੇ ਵਿੱਚ ਲਹਿਰਾ ਦੀ ਲੜਾਈ, ਲਹਿਰਾ, ਗੁਰੂਸਰ ਚੌਂਤੀ ਦੇ ਵਿੱਚ ਤਿੰਨ ਲੜਾਈਆਂ, ਕਰਤਾਰਪੁਰ, ਫਗਵਾੜਾ, ਕੀਰਤਪੁਰ, ਇਹ ਗੁਰੂ ਹਰਗੋਬਿੰਦ ਜੀ ਦੇ ਅਗਵਾਈ ਦੇ ਵਿੱਚ ਜਿਹੜੀਆਂ ਹੋਈਆਂ। ਜਿਹੜੀ ਦਾਰਾ ਸ਼ਿਕੋਹ ਦੀ ਰੱਖ ਦਾਰਾ ਸ਼ਿਕੋਹ ਦੀ ਰੱਖਿਆ ਦੀ ਲੜਾਈ ਜਿਹੜੀ ਸੀ, ਇਹ ਹੋਈ ਗੁਰੂ ਹਰਰਾਏ ਜੀ ਦੇ ਟਾਈਮ ਤੇ ਤੇ ਸੱਤਵੇਂ ਪਾਤਸ਼ਾਹ ਦੇ। ਅੱਠਵੇਂ ਪਾਤਸ਼ਾਹ ਦੇ ਟਾਈਮ ਤੇ ਕੋਈ ਲੜਾਈ ਨਹੀਂ ਹੋਈ, ਲੇਕਿਨ ਫੈਬਰੀ ਉਣਾਸਠ ਕਾਮਰੂਪ, ਉਦੋਂ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਉੱਥੇ ਗਏ ਸੀ ਤੇ ਕਾਮਰੂਪ ਦੇ ਇੱਕ ਬਗਾਵਤ ਹੋਈ ਸੀ ਤੇ ਉਹ ਜਿਹੜਾ ਉੱਥੋਂ ਦਾ ਰਾਜਾ ਸੀ ਉਹਨੇ ਗੁਰੂ ਸਾਹਿਬ ਤੋਂ ਮਦਦ ਮੰਗੀ ਸੀ। ਉਹਦੇ ਵਿੱਚ ਇਹਨੇ ਗੁਰੂ ਸਾਹਿਬ ਨੇ ਸਹਾਇਤਾ ਕੀਤੀ ਸੀ ਉਸ ਫੌਜ ਅਕਾਲ ਸੈਨਾ ਨੇ, ਤੇ ਉਸ ਦੇ ਵਿੱਚ ਫਿਰ ਉਹ ਬਾਅਦ ਦੇ ਵਿੱਚ ਉਹ ਡਿਟੇਲ ਥੋੜ੍ਹੀ ਜਿਵੇਂ ਪੜ੍ਹੀ ਆ ਕਿ ਉਹ ਫਿਰ ਬਾਅਦ ਚ ਸਮਝੌਤਾ ਹੋ ਗਿਆ ਜੋ ਵੀ ਆ, ਤੇ ਉਹ ਜਿਹੜਾ ਰਾਜਾ ਵੀ ਉਹ ਫਿਰ ਗੁਰੂ ਸਾਹਿਬ ਦਾ ਚੇਲਾ ਮਤਲਬ ਮੰਨ ਗਿਆ ਸੀ ਸਾਰਾ ਜੋ ਵੀ ਆ। ਸੋ ਅੱਛਾ, ਫਿਰ ਉੱਨੀ ਸੌ ਬਿਆਸੀ ਅਨੰਦਪੁਰ, ਪਚਾਸੀ ਦੇ ਵਿੱਚ ਅਨੰਦਪੁਰ, ਛਿਆਸੀ ਦੇ ਵਿੱਚ ਭੰਗਾਣੀ ਦਾ ਯੁੱਧ ਕਾਫੀ ਆਪਾਂ ਪੜ੍ਹਨ ਨੂੰ ਮਿਲਦਾ, ਨਾਦੌਣ ਇਕਾਨਵੇਂ ਦੇ ਵਿੱਚ, ਅਨੰਦਪੁਰ ਫਿਰ ਪਚਾਨਵੇਂ ਦੇ ਵਿੱਚ ਤੇ ਛਿਆਨਵੇਂ ਵਿੱਚ ਗੁਲੇਰ ਦੀ ਲੜਾਈ। ਸੋ ਇਹਦੇ ਵਿੱਚ ਇਹ ਟਾਈਮ ਜਿਹੜਾ ਸੀ, ਇੰਨੇ ਯੁੱਧ ਵੇਰਵਾ ਮਿਲਦਾ ਹੈ। ਔਰ ਇਹ ਆਪਾਂ ਨੂੰ ਇਹ ਵੀ ਪਤਾ ਹੈ ਕਿ ਇਹਦੇ ਵਿੱਚ ਸਾਰੇ ਜਿੰਨੇ ਵੀ ਯੁੱਧ ਹੋਏ, ਧਰਮ ਯੁੱਧ, ਇਹਨਾਂ ਦੇ ਵਿੱਚ ਜਿੱਤ ਗੁਰੂ ਸਾਹਿਬਾਂ ਦੀ ਹੋਈ। ਸੋ ਅੱਗੇ ਹੁਣ ਜਿਵੇਂ ਵਿਰਾਸਤ, ਇਸ ਤੋਂ ਅੱਗੇ ਕੀ ਹੋਇਆ? ਸਿੱਖ ਧਰਮ ਦੀ ਪਹਿਲੀ ਤੇ ਜੀ ਕਿ ਹਥਿਆਰਬੰਦ ਸੰਪਰਦਾ ਅਕਾਲ ਸੈਨਾ ਤੋਂ ਉਭਰੀ ਤੇ ਦਸਵੇਂ ਗੁਰੂ ਸਾਹਿਬ ਨੇ ਉਹਨੂੰ ਦੂਜਾ ਉਹਦੇ ਵਿੱਚ ਖਾਲਸਾ ਫੌਜ ਵਿੱਚ ਉਹਨੂੰ ਕਰ ਲਿਆ। ਤੇ ਅਕਾਲੀ ਨਿਹੰਗ ਸਿੰਘ ਜਿਹੜੇ ਨੇ ਆਪਣੀ ਉਤਪਤੀ ਅਕਾਲ ਸੈਨਾ ਤੇ ਗੁਰੂ ਗੋਬਿੰਦ ਸਿੰਘ ਦੁਆਰਾ ਖਾਲਸਾ ਪੰਥ ਦੀ ਸਥਾਪਨਾ ਤੋਂ ਕਰਦੇ ਦੱਸਦੇ ਨੇ। ਸੋ ਬਹੁਤ ਸੇ ਸਾਰੇ ਸੰਪਰਦਾਇ ਨੂੰ ਗੁਰੂ ਕੀ ਲਾਡਲੀ ਫੌਜ ਵੀ ਕਹਿੰਦੇ ਨੇ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਇੱਕ ਰੈਫਰੈਂਸ ਦਿੱਤਾ ਆ, ਰੈਫਰੈਂਸ ਤੇ ਹੋਰ ਵੀ ਹੈਗੇ ਨੇ ਜਿੱਥੋਂ ਮੈਂ ਮਟੀਰੀਅਲ ਲਿਆ ਸੀ, ਤੇ ਜੇ ਕਿਸੇ ਸੰਗਤ ਨੂੰ ਕਿਸੇ ਹੋਰ ਚਾਹੀਦਾ ਹੋਵੇ ਤਾਂ ਮੈਂ ਉਹ ਵੀ ਦੇ ਸਕਦਾ। ਤੇ Brief History of Buddha Dal from Establishment of Akal Sena to Creation of Buddha Dal by Ishwar Singh ਜੀ। ਤੇ ਇਹ ਸੀ ਜੀ ਜਿਹੜਾ ਕੁਇਕਲੀ ਸਾਰ ਅੰਸ਼ ਦੇ ਵਿੱਚ ਇਹ ਕਿਹਾ ਜਾ ਸਕਦਾ ਕਿ ਜੰਗੀ ਪਰੰਪਰਾਵਾਂ ਥੋੜ੍ਹੀਆਂ ਜਿਹੀਆਂ ਗੁਰੂ ਹਰਗੋਬਿੰਦ ਜੀ ਦੇ ਸਭ ਤੋਂ ਪਹਿਲਾਂ ਸਨ, ਲੇਕਿਨ ਇਹ ਹੈ ਕਿ ਉਹ ਉਹਦੇ ਕੋਈ ਫਾਰਮਲ ਕੋਈ ਉਸ ਤਰ੍ਹਾਂ ਦਾ ਆਪਾਂ ਨੂੰ ਪੜ੍ਹਨ ਨੂੰ ਜਾਂ ਨਹੀਂ ਮਿਲਦਾ। ਗੁਰੂ ਹਰਗੋਬਿੰਦ ਜੀ ਨੇ ਮੀਰੀ ਪੀਰੀ ਦੀਆਂ ਤਲਵਾਰਾਂ ਪਾਈਆਂ, ਉਹ ਵੀ ਉਹ ਸਭ ਨੂੰ ਪਤਾ ਜੀ ਸੰਗਤ ਨੂੰ। ਤੇ ਮੁਗਲਾਂ ਦੇ ਜ਼ੁਲਮਾਂ ਕਾਰਨ ਸਥਾਈ ਸੈਨਾ ਵਿੱਚ ਬਦਲਣਾ ਪਿਆ। ਤੇ ਅਕਾਲ ਸੈਨਾ, ਅਮਰ ਦੀ ਫੌਜ, ਰੱਬ ਦੀ ਫੌਜ, ਸਦੀਵੀ ਫੌਜ, ਅਕਾਲੀ ਦਲ, ਇਹ ਪਹਿਲੀ ਸਿੱਖ ਸਥਾਈ ਫੌਜ ਸੀ ਜਿਹੜੀ ਕਿ ਆਪਾਂ ਨੂੰ ਬਾਅਦ ਚ ਪਤਾ ਕਿ ਖਾਲਸਾ ਪੰਥ ਦੀ ਬਣ ਗਈ। ਤੇ ਸਮਾਂ ਰੇਖਾ ਛੇ ਸੋਲਾਂ ਸੌ ਛੇ ਤੋਂ ਲੈ ਕੇ ਬਾਰਾਂ ਤੱਕ ਪੁਲਿਸ, ਬਾਰਾਂ ਤੋਂ ਨੜਿਨਵੇਂ ਤੱਕ ਫਿਰ ਉਹ ਸੈਨਾ ਬਣ ਗਈ। ਤੇ ਛੇਵੇਂ ਤੋਂ ਦਸਵੇਂ ਪਾਸ ਗੁਰੂ ਸਾਹਿਬਾਂ ਦੇ ਤੇ ਸਿੱਖ ਜਥੇਦਾਰਾਂ ਦੀ ਅਗਵਾਈ ਦੇ ਵਿੱਚ ਅਕਾਲ ਸੈਨਾ ਨੇ ਕਾ ਬਹੁਤ ਧਰਮ ਯੁੱਧ ਜਿੱਤੇ। ਤੇ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ ਫਿਰ ਇਹ ਖਾਲਸਾ ਫੌਜ ਦੇ ਵਿੱਚ ਲੀਨ। ਤੇ ਅਕਾਲੀ ਨਿਹੰਗ ਅਕਾਲੀ ਨਿਹੰਗ ਸਿੰਘ ਅਕਾਲ ਸੈਨਾ ਖਾਲਸਾ ਫੌਜ ਦੇ ਆਪਣੇ ਆਪ ਨੂੰ ਵਾਰਸ ਸਮਝਦੇ ਨੇ। ਸੋ ਇਹ ਸੀ ਛੋਟੇ ਛੋਟੀ ਜਿਹੀ ਗੱਲਬਾਤ ਕੁਝ ਮਿੰਟਾਂ ਵਾਸਤੇ। ਤੇ ਹੁਣ ਸੰਗਤ ਦੇ ਵਿੱਚੋਂ ਕਿਸੇ ਨੂੰ ਕੋਈ ਸਵਾਲ ਹੋਣ, ਬਹੁਤ ਬਹੁਤ ਧੰਨਵਾਦ ਜੀ। ਤੇ ਸੰਗਤ ਦੇ ਵਿੱਚੋਂ ਕਿਸੇ ਨੂੰ ਕੋਈ ਸਵਾਲ, ਕਮੈਂਟਸ ਹੋਣ ਤੇ Welcome ਜੀ। ਤੇ ਮੈਂ ਇੱਕ ਵਾਰੀ ਬੰਦ ਕਰ ਦਿੰਦੇ ਹਾਂ, ਜੇ ਲੋੜ ਪਈ ਤੇ ਫਿਰ ਇਹਨੂੰ ਖੋਲ੍ਹ ਲਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਹੈ ਜੀ। ਇਹ ਸਨ ਡਾਕਟਰ ਕਾਬਲ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ, ਬਹੁਤ ਧੰਨਵਾਦ ਹੈ।